ਦੇਰ ਰਾਤ ਜਨਰਲ ਸਟੋਰ ਤੇ ਲੱਗੀ ਅੱਗ ਦੁਕਾਨਦਾਰ ਅਨੁਸਾਰ ਹੋਇਆ ਕਰੋੜਾਂ ਦਾ ਨੁਕਸਾਨ ਕਾਦੀਆਂ ਸਥਿਤ ਬੂਟਰ ਰੋਡ ਤੇ ਗੁਲਲ ਜਨਰਲ ਸਟੋਰ ਵਿੱਚ ਦੇਰ ਰਾਤ ਅਚਾਨਕ ਅੱਗ ਲੱਗ ਗਈ ਅਤੇ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਦੁਕਾਨ ਮਾਲਕ ਸੰਜੀਪ ਕੁਮਾਰ ਨੇ ਦੱਸਿਆ ਕਿ ਅਸੀਂ ਰਾਤ ਨੂੰ ਦੁਕਾਨ ਬੰਦ ਕਰਕੇ ਗਏ ਸੀ ਅਤੇ ਰਾਤ ਨੂੰ ਹੀ ਕਿਸੇ ਦਾ ਫੋਨ ਆ ਗਿਆ ਕਿ ਤੁਹਾਡੀ ਦੁਕਾਨ ਵਿੱਚ ਅੱਗ ਲੱਗ ਗਈ ਹੈ ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਦੁਕਾਨ ਵਿੱਚ ਭਿਆਨਕ ਅੱਗ ਲੱਗੀ ਹੋਈ ਸੀ ਦੁਕਾਨਦਾਰ ਨੇ ਕਿਸੇ ਵੱਲੋਂ ਸ਼ਰਾਰਤ ਕਰਨ ਦੇ ਦੋਸ਼ ਲਗਾਏ ਹਨ ਇਸ ਬਾਰੇ ਡੀਐਸਪੀ ਹਰਕ੍ਰਿਸ਼ਨ ਸਿੰਘ ਨੇ ਕਿਹਾ ਕਿ ਸਾਨੂੰ ਰਾਤ ਸੂਚਨਾ ਮਿਲੀ ਕਿ ਗੁੱਲਾਰ ਜਨਨ ਸਟੋਰ ਨੂੰ ਅੱਗ ਲੱਗੀ ਹੈ ਅਸੀਂ ਤੁਰੰਤ ਆਪਣੀ ਟੀਮ ਨਾਲ ਪਹੁੰਚ ਗਏ ਰਾਤ ਨੂੰ ਮੌਕੇ ਤੇ ਜਮਾਤ ਅਹਿਮਦੀਆਂ ਦੀ ਫਾਇਰਵਗੇਟ ਟੀਮ ਵੀ ਪਹੁੰਚੀ ਅਤੇ ਅੱਗ ਨੂੰ ਕਾਬੂ ਪਾਇਆ ਅਤੇ ਨਾਲ ਹੀ ਬਟਾਲਾ ਦੀ ਟੀਮ ਵੀ ਪਹੁੰਚ ਗਈ ਨਗਰ ਕੌਂਸਲ ਕਾਦੀਆਂ ਦੀ ਫਾਇਰਵਗੇਟ ਟੀਮ ਵੀ ਪਹੁੰਚੀ ਅਤੇ ਅੱਗ ਤੇ ਕਾਬੂ ਪਾਇਆ ਲੋਕਾਂ ਨੇ ਇਸ ਮੌਕੇ ਵੱਡਾ ਸਹਿਯੋਗ ਦਿੱਤਾ ਦੁਕਾਨਦਾਰ ਵੱਲੋਂ ਲਗਭਗ 2 ਕਰੋੜ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ। ਮੇਰਾ ਨਾਮ ਸੰਜੀਤ ਕੁਮਾਰ ਗੁਰੂ ਲਾਲ ਫਰਮ ਦਾ ਮਾਲਕ ਜਿੱਥੇ ਇਹ ਨਿਸ਼ਾਰਤ ਕਰਕੇ ਲੱਗੇ ਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਦੀ ਜਿਹੜਾ ਨੁਕਸਾਨ ਦਾ ਪਤਾ ਨਹੀਂ ਕਿੰਨਾ ਕਲਾ ਸਾਰਾ ਜ਼ੀਰੋ ਹੋ ਗਿਆ 25 ਸਾਲ ਹੋ ਗਏ ਮਿਹਨਤ ਕਰਦੇ ਆਂ ਨਾ ਸਾਨੂੰ ਕੋਈ ਨੋਟਿਸ ਆਇਆ ਬਸ ਸਿਰਫ ਇਹਨੇ ਰਾਏ ਦਾ ਇਹਨੂੰ ਦੁਕਾਨ ਤੋਂ ਖਾਲੀ ਕਰਨ ਦਾ ਨੋਟਿਸ ਭੇਜਿਆ ਤੇ ਇਹਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਨੂੰ। ਆਦਾ ਕਿੰਨੇ ਵਜੇ ਗਏ ਅਸੀਂ 2 ਇਹ ਤੋਂ ਦੁਕਾਨ ਤੋਂ ਗਏ ਆ 8:30 ਵਜੇ ਚੱਲ ਗਏ ਆ ਤੇ ਸਾਨੂੰ ਸਵੇਰੇ ਕਿਹਦਾ 2 ਵਜੇ ਦਾ ਕੋਣ ਆਇਆ ਕੀ ਤੇਰੀ ਦੁਕਾਨ ਨੂੰ ਅੱਗ ਲੱਗੀ ਏ ਤੇ ਅਸੀਂ ਭੱਜ ਕੇ ਆਇਆ ਤੇ ਦੇਖਿਆ ਸਾਡਾ ਸਵਾਈ ਹੋ ਗਿਆ ਸਾਰਾ ਕੁਝ ਸਾਨੂੰ ਇਨਸਾਫ ਇਨਸਾਫ ਦਵਾਇਆ ਜਾ ਸਾਨੂੰ ਤੁਹਾਨੂੰ ਦੱਸਿਆ ਕਿ ਸੱਤਕਾ ਸੰਦੂਏ ਜੋ ਮੇਰੇ ਦੁਕਾਨ ਦੇ ਥੱਲੇ ਕਬਜ਼ਾ ਜਿੰਨੇ ਕੀਤਾ ਉਹਨੇ ਅੱਗ ਲਾਈ ਏ ਉਦੀ ਦੁਕਾਨ ਨੂੰ ਕੁਝ ਨਹੀਂ ਆ ਮੇਰੀ ਇਸਨੇ ਅੱਗ ਲਾਈ ਏ ਉਦੀ ਦੁਕਾਨ ਨੂੰ ਕੁਝ ਨਹੀਂ ਆ ਮੇਰੀ ਸਾਰੀ ਤਿੰਨ ਮੰਜ਼ਲੀ ਤਿੰਨ ਮੰਜ਼ਲੀ ਬਿਲਡਿੰਗ ਸਾਰੀ ਸਾੜ ਗਈ ਤੇ ਸਾਰਾ ਸਮਾਨ ਸਵਾਹ ਹੋ ਗਿਆ ਮੇਰੇ ਉਹ ਆਪਕੋ ਸ਼ਾਸਨ ਨੂੰ ਇਹ ਹੈ ਕਿ ਮੇਰੇ ਬੱਚਿਆਂ ਦਾ ਤੇ ਮੇਰਾ ਸੋਚਿਆ ਜਾਏ ਕੁਝ ਮਾਵਾ ਮੈਂ ਅਸੀਂ ਦੁਕਾਨ ਬੜੀ ਵਧੀਆ ਕਰਦੇ ਸੀ ਸਾਟਾ ਜਿਹੜਾ ਥੱਲੇ ਰਹਿੰਦਾ ਦੁਕਾਨ ਦੇ ਵਿੱਚ ਕਬਜ਼ਾ ਕਰਕੇ ਬੈਠਾ ਹੈ ਉਹਨੇ ਰੰਚਨ ਤੌਰ ਤੇ ਅਗਲਾਈ ਹੈ ਸਾਨੂੰ 200% ਯਕੀਨ ਹੈ ਕਿ ਉਹਨੇ ਸਾਨੂੰ ਦੋ ਤਿੰਨ ਵਾਰੀ ਵਾਰਨਿੰਗ ਦਿੱਤੀ ਮੈਂ ਤੁਹਾਡਾ ਰਹਿਣ ਕੱਖ ਨਹੀਂ ਦੇਣਾ ਮੈਂ ਅੱਗ ਲਾ ਦੇਣੀ ਹੈ ਉਹਦੀ ਵਾਇਡਿੰਗ ਹੈ ਤੇ ਸਾਨੂੰ 200% ਯਕੀਨ ਹੈ ਕਿ ਉਹਨੇ ਹੀ ਇਹ ਕੰਮ ਕੀਤਾ ਸਾਨੂੰ ਕੋ ਸ਼ਾਸਨ ਨੂੰ ਪ੍ਰਸ਼ਾਸਨ ਤੋਂ ਉਮੀਦ ਹੈ ਕਿ ਜੋ ਬੰਦੀ ਕਾਰਵਾਈ ਹੋ ਤੇ ਸਖਤੋ ਸਖਤ ਕੀਤੀ ਜਾਵੇ ਕੰਸਤੂ ਹੱਥਾਇਆ ਦਿੱਤੀ ਹੋਵੇ ਤੇ ਮਾਲੀ ਮਾਲੀ ਹੈਲਪ ਕੀਤੀ ਜਾਵੇ ਸਾਡੀ ਪਨਾਸੀ ਤੋਂ ਸਾਡਾ ਬਹੁਤ ਜਿਆਦਾ ਨੁਕਸਾਨ ਹੋਇਆ ਕਿਹੜਾ ਦੱਸ ਨਹੀਂ ਸਕਦੇ ਆਪਾਂ ਤੇ ਸਰਕਾਰ ਅਗੇ ਬੇਨਤੀ ਹੈ ਕਿ ਮਾਲੀ ਸਹਾਇਤਾ ਕਰਕੇ ਸੰਭੇਦ ਦੁਬਾਰਾ ਟਿਕਣ ਦੀ ਬੀਜ ਕਰਦੀ ਅੱਜ ਕਾਦੀਆਂ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਮੌਜੂਦ ਨੇ ਕਿਉਂਕਿ ਰਾਤੀ ਕੋਈ 2:30 ਤੋਂ 3 ਵਜੇ ਦੇ ਕਰੀਬ ਗੁਰੂ ਲਾਲ ਜੀ ਜਨਰਲ ਸਟੋਰ ਵਿੱਚ ਅੱਗ ਲੱਗੀ ਸੀਗੀ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਪਤਾ ਨਹੀਂ ਚਲ ਸਕਿਆ ਉਹ ਪੁਲਿਸ ਵੈਰੀਫਿਕੇਸ਼ਨ ਕਰੂਗੀ। ਔਰ ਮੌਕੇ ਤੇ ਸਾਡੀਆਂ ਹੁਣ ਇੱਥੇ ਫਾਇਰ ਬ੍ਰਿਗੇਡ ਦੀਆਂ 5-6 ਗੱਡੀਆਂ ਜਿਹੜੀਆਂ ਉਹ ਆ ਗਈਆਂ ਨੇ। ਔਰ ਅੱਗ ਤੇ ਕਾਬੂ ਪਾ ਲਿਆ ਗਿਆ। ਪਰ ਬੜਾ ਅਫਸੋਸ ਹੈ ਕਿ ਨੁਕਸਾਨ ਜਿਹੜਾ ਆ ਉਹ ਕਾਫੀ ਹੋ ਗਿਆ ਆ। ਇਹਨਾਂ ਦਾ ਜਨਰਲ ਸਟੋਰ ਸੀਗਾ। ਕੋਈ ਅੰਦਾਜ਼ਾ ਲਗਾਇਆ ਲਗਾਇਆ ਜਾ ਰਿਹਾ ਕਿ 2 ਕਰੋੜ ਦੇ ਕਰੀਬ ਜਿਹੜਾ ਇਨਸਾਨ ਆ ਉਹ ਜਨਰਲ ਸਟੋਰ ਦਾ ਹੋ ਗਿਆ ਹੈ। ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਔਰ ਬਿਲਡਿੰਗ ਜਿਹੜੀ ਆ ਬਿਲਡਿੰਗ ਵੀ ਇਹਦੀ ਵੀ ਅਸੀਂ ਇਨਸਪੈਕਸ਼ਨ ਉਹਨ ਕਰਵਾਵਾਂਗੇ ਪੀ ਡਬਲਯੂ ਡੀ ਤੋਂ ਕਿਉਂਕਿ ਉਹਦਾ ਇਹ ਆ ਕਿ ਇਹ ਹੁਣ ਸੇਫ ਆ ਜਾਂ ਸੇਫ ਆ ਇਹਦੀ ਵੀ ਉਹਨਾਂ ਕੋਲ ਰਿਪੋਰਟ ਲਈ ਜਾਊਗੀ ਕਿਉਂਕਿ ਜਿੰਨੇ ਟੈਂਪਰੇਚਰ ਤੇ ਇਹ ਬਿਲਡਿੰਗ ਹੀਟ ਹੋਈ ਆ ਲੱਗ ਰਿਹਾ ਆ ਕਿ ਸਾਰੀ ਡਿਮੋਲਿਸ਼ ਕਰਨੀ ਪਊਗੀ ਆਦਸਾ ਜਦੋਂ ਵੀ ਹੁੰਦਾ ਆ ਮੌਕੇ ਤੇ ਜਿਹੜਾ ਨੇੜੇ ਦਾ ਫਾਇਰ ਸਟੇਸ਼ਨ ਆ ਉੱਥੋਂ ਹੀ ਗੱਡੀਆਂ ਮੰਗਵਾਈਆਂ ਜਾਂਦੀਆਂ ਸਾਡੇ ਕੋਲ ਵੀ ਜਿਹੜੀ ਗੱਡੀ ਆ ਉਹ ਛੋਟੀ ਆ ਅਸੀਂ ਸਰਕਾਰ ਕੋਲੋਂ ਮੰਗ ਕਰਾਂਗੇ ਇਸ ਵਾਰ ਕੇ ਸਾਨੂੰ ਵੱਡੀ ਗੱਡੀ ਜਿਹਦਾ ਪਾਣੀ ਦੀ ਕੈਪੈਸਿਟੀ ਜ਼ਿਆਦਾ ਹੋਵੇ ਉਹ ਸਾਨੂੰ ਮਈਆ ਕਰਵਾਈ ਜਾਵੇ ਇਹ ਕਾਦੀਆਂ ਜੀ ਬੁੱਟਰ ਚੌਂਕ ਪਿੰਡਾ ਜੀ ਕਾਦੀਆਂ ਇੱਥੇ ਇੱਕ ਜਨਰਲ ਸਟੋਰ ਆ ਜੀ ਕਿ ਨਾਲ ਇਹ ਜਨਰਲ ਸਟੋਰ ਨੂੰ ਨਾ ਕਿਤੇ ਰਾਤ 3 ਵਜੇ ਸਾਨੂੰ ਪਤਾ ਲੱਗਾ ਕਿਤੇ ਧੁਕ ਦੀ ਧੁਕ ਦੀ ਅੱਗ ਕਿਤੇ ਲੱਗੀ ਆ ਉਸ ਸੰਬੰਧ ਵਿੱਚ ਮੇਰੇ ਐਸ ਐਚਓ ਕਾਦੀਆਂ ਨਿਰਮਲ ਸਿੰਘ ਅ ਫਿਰ ਆਏ ਬਾਕੀ ਸਾਰਾ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਲੋਕਾਂ ਦੀ ਮਦਦ ਨਾਲ ਕਾਧੀਆਂ ਦੇ ਲੋਕਾਂ ਨੇ ਬਹੁਤ ਮਦਦ ਕੀਤੀ ਹੈ ਜੀ ਉਹਨਾਂ ਦੀ ਮਦਦ ਨਾਲ ਅਸੀਂ ਅੱਗ ਜਰੀ ਬੁਝਾ ਰਹੇ ਹਾਂ ਜੀ ਤੇ ਫਾਇਰ ਬ੍ਰਿਗੇਡ ਵੀ ਮਂਗਾਏ ਹੋਏਗਾ ਮਂਗਾਏ ਗਏ ਨੇ ਉਹਦੇ ਸਬੰਧ ਵਿੱਚ ਅਸੀਂ ਸਾਰੀਏ ਨੂੰ ਅੱਗੋਂ ਬੁਝਾ ਰਹੇ ਆ ਤੇ ਤਹਿਸੀਲਦਾਰ ਸਾਹਿਬ ਵੀ ਆਏ ਹੋਣੇ ਅਸੀਂ ਇਸ ਕੰਮ 'ਤੇ ਲੱਗੇ ਹੋਏ ਹਾਂ ਅਜੇ ਅੱਗ ਫਿਰ ਵੀ ਭਾਵੇਂ ਕੰਟਰੋਲ 'ਚ ਆ ਲੇਕਨ ਹਾਲੇ ਇਨੀ ਕੰਟਰੋਲ 'ਚ ਨਹੀਂ ਸਮਝੀ ਜਾ ਸਕਦੀ ਕਿਉਂਕਿ ਐ ਜਨਰਲ ਸਟੋਰ ਹੈ ਅੰਦਰ ਛੋਟੇ ਛੋਟੇ ਪਲਾਸਟਿਕ ਨੂੰ ਕਾਫੀ ਅੱਗ ਲੱਗੀ ਹੋਈ ਹੈ ਇਹਨਾਂ ਨਾਲ ਜੇ ਆਪਣਾ ਇਹ ਨੁਕਸਾਨ ਦਾ ਕਾਫੀ ਖਰਚਾ ਹੈ ਇਹ ਬਿਲਡਿੰਗ ਵਿਗਨ ਦਾ ਵੀ ਖਰਚਾ ਹੈ ਕਿ ਮੈਂ ਇੱਥੇ ਦੇ ਨੇੜੇ ਤੇਰੇ ਦੇ ਜਿਹੜੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਇਸ ਬਿਲਡਿੰਗ ਦੇ ਨੇੜੇ ਤੇਰੇ ਬਿਲਕੁਲ ਨਾ ਹੋ ਅਤੇ ਜਿਹੜੇ ਨੇੜੇ ਤੇਰੇ ਦੁਕਾਨ ਦੇ ਘਰਾਂ ਦੇ ਤਕਰੀਬਨ ਅਸੀਂ ਉਹਨਾਂ ਨੂੰ ਖਾਲੀ ਕਰਾ ਰਹੇ ਹਾਂ ਤੇ ਬਾਕੀ ਅਸੀਂ ਯੋਗ ਪ੍ਰਬੰਧ ਕੀਤੇ ਹੋਏ ਨੇ ਪ੍ਰਸ਼ਾਸਨ ਵੱਲੋਂ ਵੀ ਪੁਲਿਸ ਵੱਲੋਂ ਵੀ ਅਸੀਂ ਯੋਗ ਪ੍ਰਸ਼ਾਸਨ ਦਾ ਪ੍ਰਬੰਧ ਕੀਤੇ ਹੋਏ ਨੇ ਅੱਗ ਦੇ ਕਾਰਨ ਨਾਲ ਕੋਈ ਪਤਾ ਨਹੀਂ ਲੱਗ ਸਕਿਆ ਕਰਮਚਾਰੀ ਬਾਅਦ ਇਨਵੈਸਟੀਗੇਸ਼ਨ ਹੈ ਪਹਿਲਾਂ ਫਿਲਹਾਲ ਸਾਡਾ ਮੋਟਰੋ ਕੇ ਅਸੀਂ ਪਹਿਲਾਂ ਅੱਗ ਨੂੰ ਪੁਝਾਈ ਕਿ ਉਹਦੇ ਬਾਅਦ ਉਹਦੇ ਸਬੰਧ ਵਿੱਚ ਅਸੀਂ ਬਾਅਦ ਵਿੱਚ ਯੂਨੀਵਰਸਿਟੀ ਕਿਸੇ ਟੈਂਕ ਕਰ ਲਾਂਗੇ ਜੋ ਵੀ ਉਹਨਾਂ ਦੇ ਦੁਕਾਨਦਾਰ ਕਹਿਣਗੇ ਉਸਾਰ ਵੀ